ਹਰ ਪਾਸੇ ਮੇਲਾ, ਅੰਗਰੇਜ਼ੀ 'ਚ ਸਟੂਡੈਂਟ ਹੋ ਗਿਆ ਜੋ ਸੀ ਚੇਲਾ। ਇੱਥੇ ਬੋਲੇ ਨਾ ਕੋਈ ਹੁਣ ਸਤਿ ਸ਼੍ਰੀ ਅਕਾਲ ਲੋਕੋ, ਹੈਲੋ ਵਟਸਐਪ ਦੇ ਦਿਖਦੇ ਹਰ ਪਾਸੇ ਲੋਗੋ। ਹਿੰਦੀ ਉਰਦੂ ਨਾਲ ਸੀ ਮੇਰੀ ਸਾਂਝ ਪੁਰਾਣੀ, ਅੰਗਰੇਜ਼ੀ ਮੈਨੂੰ ਖਾ ਗਈ, ਖਤਮ ਹੋਈ ਜਵਾਨੀ। ਬੁੱਢੀ ਮਾਂ ਕੋਈ ਪੁੱਛੇ ਨਾ ਮੈਨੂੰ ਦਾਣਾ ਪਾਣੀ, ਲੱਕੜਾਂ ਨੇੜੇ ਬੈਠ ਗਈ ਮੈਂ ਹੋ ਨਿਮਾਣੀ। ਗੁਰਾਂ ਨੇ ਹੱਥੀਂ ਖਿਡਾਇਆ ਜਦ ਮੈਂ ਹੁੰਦੀ ਸੀ ਨਿੱਕੀ, ਗੁਰਾਂ ਨੇ ਹੱਥੀਂ ਖਿਡਾਇਆ ਜਦ ਮੈਂ।
ਮੇਰਾ ਨਾਮ ਹਰਸ਼ਪ੍ਰੀਤ ਕੌਰ ਹੈ ਤੇ ਮੈਂ B S C B Ed third year ਦੀ ਵਿਦਿਆਰਥਣ ਹਾਂ ਤੇ ਅੱਜ ਮੈਂ ਮਾਤ ਭਾਸ਼ਾ ਦਿਵਸ ਤੇ ਤੁਹਾਡੇ ਨਾਲ ਇੱਕ ਕਵਿਤਾ ਸਾਂਝੀ ਕਰਨ ਜਾ ਰਹੀ ਹਾਂ, ਜਿਸ ਦਾ ਨਾਮ ਹੈ ਮੈਂ ਬੋਲੀ ਦੇਸ ਪੰਜਾਬ ਦੀ। ਮੈਂ ਬੋਲੀ ਦੇਸ ਪੰਜਾਬ ਦੀ, ਮੇਰੀ ਚਰਚਾ ਵਿੱਚ ਜਹਾਨ। ਮੈਨੂੰ ਗੋਦ ਖਿਡਾਇਆ ਜੋਗੀਆਂ, ਜਿਹੜੇ ਦਰ ਦਰ ਅਲਖ ਜਗਾਨ। ਮੈਨੂੰ ਲੋਰੀ ਦਿੱਤੀ ਫਰੀਦ ਨੇ, ਜਿਹੜੇ ਬੁੱਲ੍ਹੇ ਬਾਹੂ ਸੁਲਤਾਨ। ਮੈਨੂੰ ਅਰਸ਼ ਚੜ੍ਹਾਇਆ ਫਰਸ਼ ਤੋਂ, ਫਿਰ ਦਸ ਗੁਰੂ ਸਾਹਿਬਾਨ, ਫਿਰ ਦਸ ਗੁਰੂ ਸਾਹਿਬਾਨ। ਮੈਨੂੰ ਗੁਰਗੱਦੀ ਸੀ ਬਖਸ਼ਤੀ, ਲਿਖ ਗੁਰੂ ਗ੍ਰੰਥ ਮਹਾਨ। ਅੱਖੀਂ ਵੇਖ ਦਾਮੋਦਰ ਬੋਲਿਆ, ਅੱਖੀਂ ਵੇਖ ਦਾਮੋਦਰ ਬੋਲਿਆ, ਹੀਰ ਬਣ ਗਈ ਉਦੋਂ ਰਕਾਨ। ਪੀਲੂ ਵਾਰਿਸ ਸ਼ਾਹ ਹੁਸੈਨ ਤੇ ਮੇਰਾ ਹਾਸ਼ਮ ਕਾਦਰ ਮਾਨ। ਮੇਰੇ ਹਾਲੀ ਪਾਲੀ ਲਾਡਲੇ, ਮੇਰੇ ਹਾਲੀ ਪਾਲੀ ਲਾਡਲੇ, ਖੇਂਤੀ ਗੀਤ ਸ਼ੌਂਕ ਨਾਲ ਗਾਨ। ਢੱਡ ਸੁਰੰਗੀ ਤੂੰਬੀਆਂ, ਅਲਗੋਜ਼ੇ ਕਈ ਵਜ਼ਾਨ। ਮੇਰੇ
ਈਅਰ ਦੀ ਵਿਦਿਆਰਥਣ ਸਤਵਿੰਦਰ ਕੌਰ ਆਪਣੀ ਕਵਿਤਾ ਪੇਸ਼ ਕਰੇਗੀ।
ਮੈਂ ਅੱਜ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਸਿਰਲੇਖ ਹੈ ਪੰਜਾਬੀ ਮਾਂ ਬੋਲੀ। ਪੰਜਾਬਾਂ ਦੀ ਬੋਲੀ, ਪੰਜ ਆਬਾਂ ਦੀ ਬੋਲੀ, ਜੰਗਲਾਂ ਤੇ ਬੇਲੇ ਮਸਾਣਾਂ ਦੀ ਗੱਲ, ਰਾਂਝੇ ਤੇ ਹਿਜਰਾਂ ਅਖਾਣਾਂ ਦੀ ਗੱਲ, ਦਰੱਖਤਾਂ ਦੇ ਪੱਤੇ ਤੇ ਮਿੱਟੀ ਦੀ ਬੋਲੀ, ਦਾਤੇ ਭਿਖਾਰੀ ਤੇ ਮਾਣਾਂ ਦੀ ਗੱਲ, ਬਰਫ਼ਾਂ ਦੇ ਲੱਦੇ ਪਹਾੜਾਂ ਦੀ ਵਾਹ ਚੋਂ, ਗੋਰਖ ਦੇ ਟਿੱਲੇ ਤੇ ਧੂਣੇ ਸਿਆਹ ਚੋਂ, ਦਿਲ 'ਚ ਲੱਭੀ ਬਣ ਬਾਬੇ ਦੀ ਬਾਣੀ, ਪੂਰਨ ਜਿਹੇ ਭਗਤਾਂ ਦੀ ਸੁੱਚੀ ਕਹਾਣੀ, ਪੂਰਨ ਜਿਹੇ ਭਗਤਾਂ ਦੀ ਸੁੱਚੀ ਕਹਾਣੀ। ਇਹ ਗੁਰੂਆਂ ਤੇ ਪੀਰਾਂ ਫਕੀਰਾਂ ਦੀ ਮਾਂ, ਫਰੀਦ ਦੇ ਬੋਲਾਂ ਦੀ ਸੰਘਣੀ ਜਿਹੀ ਥਾਂ ਹੈ। ਵਾਰਸ ਤੇ ਬੁੱਲ੍ਹੇ ਦਾ ਇਸ਼ਕ ਇਲਾਹੀ, ਗੋਬਿੰਦ ਦੀ ਚੰਡੀ ਦੀ ਧੁਨ ਦਰਗਾਹੀ। ਚੜ੍ਹਦੀ ਵਰੇਸ਼ ਹਾਂ ਮੈਂ ਨਵੀਂ ਤੇ ਨਵੇਲੀ, ਨਾਨਕ ਦੇ ਹੱਥਾਂ 'ਚ ਮੌਲੀ ਤੇ ਖੇਲੀ, ਮੁਹੰਮਦ ਦੀ ਕਲਮ ਦੀ ਉਕਰੀ ਮੈਂ ਜੰਗ, ਸ਼ਿਵ ਦੀ ਕਵਿਤਾ 'ਚ ਬਿਰਹਾ ਦਾ ਰੰਗ। ਮੈਂ ਹਾਂ ਪੰਜਾਬੀ, ਪੰਜਾਬਾਂ ਦੀ ਬੋਲੀ, ਕਿਸੇ ਪ੍ਰੀਤਾਂ ਤੇ ਰਬਾਬਾਂ ਦੀ ਬੋਲੀ। ਮੈਂ ਮੁਗਲਾਂ, ਕਲਮਾਂ ਤੇ ਸਾਵਾਂ ਨਾ ਡੋਲੀ, ਆਪਣੇ ਹੀ ਪੁੱਤਾਂ ਦੀ ਬੇਸਮਝੀ 'ਚ ਰੋਲੀ, ਆਪਣੇ ਹੀ ਪੁੱਤਾਂ ਦੀ ਬੇਸਮਝੀ 'ਚ ਰੋਲੀ। ਧੰਨਵਾਦ।
ਬੀਐਡ ਸਿਕਸ ਸੈਮ ਦੀ ਵਿਦਿਆਰਥਣ ਹਾਂ। ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਜ਼ਿੰਦਗੀ ਦੀਆਂ ਬਹੁਤ ਸਾਰੀਆਂ ਭਿੰਨ-ਭਿੰਨ ਦੌੜਾਂ ਕਾਰਨ ਕਿਤੇ ਨਾ ਕਿਤੇ ਆਪਣੀ ਰੀਤੀ ਰਿਵਾਜ, ਪੰਜਾਬੀ ਸੱਭਿਆਚਾਰ ਅਤੇ ਮਾਂ ਬੋਲੀ ਨੂੰ ਭੁੱਲਦੀ ਜਾ ਰਹੀ ਹੈ, ਜਿਸ ਕਾਰਨ ਮਾਂ ਬੋਲੀ ਬਹੁਤ ਉਦਾਸ ਹੈ। ਮੈਂ ਇਸ ਨੂੰ ਇੱਕ ਕਵਿਤਾ ਦੇ ਰੂਪ ਵਿੱਚ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਸਿਰਲੇਖ ਹੈ, ਮੈਂ ਮਾਂ ਬੋਲੀ ਕਿਉਂ ਉਦਾਸ ਹਾਂ। ਮੈਂ ਦਿਨ ਅਤੇ ਰਾਤ ਦਾ ਮੇਲ ਹਾਂ, ਚਿੱਟੇ ਅਤੇ ਕਾਲੇ ਅੱਖਰਾਂ ਦਾ ਖੇਲ ਹਾਂ। ਮੈਂ ਤੇਰੇ ਦਿਲ ਦੇ ਪਾਸ ਹਾਂ, ਫਿਰ ਵੀ ਕਿਉਂ ਉਦਾਸ ਹਾਂ? ਮੈਂ ਬਸੰਤ ਰੁੱਤਾਂ ਦੇ ਰੰਗ ਮੈਂ ਬਸੰਤ ਰੁੱਤ ਦੇ ਰਾਗ ਜਿਹੀ, ਹਨੇਰੇ 'ਚ ਬਲਦੇ ਚਿਰਾਗ ਜਿਹੀ, ਮੈਂ ਚਾਨਣ ਦੀ ਇੱਕ ਆਸ ਹਾਂ, ਫਿਰ ਵੀ ਕਿਉਂ ਉਦਾਸ ਹਾਂ? ਮੈਂ ਤੇਰੇ ਮਿੱਠੜੇ ਬੋਲ ਹਾਂ, ਤੇਰੇ ਅੰਦਰ ਮੈਂ ਤੇਰੇ ਕੋਲ ਹਾਂ, ਮੈਂ ਤੇਰਾ ਹੀ ਸੁੰਦਰ ਲਿਬਾਸ ਹਾਂ, ਫਿਰ ਵੀ ਕਿਉਂ ਉਦਾਸ ਹਾਂ? ਮੈਂ ਚੜ੍ਹਦੇ ਸੂਰਜ ਦੀ ਲਾਲੀ ਜਿਹੀ, ਵੰਡਦੀ ਫਿਰਾਂ ਖੁਸ਼ਹਾਲੀ ਜਿਹੀ, ਮੈਂ ਸਕੂਲ 'ਚ ਲੱਗੀ ਕਲਾਸ ਹਾਂ, ਮੈਂ ਫਿਰ ਵੀ ਕਿਉਂ ਉਦਾਸ ਹਾਂ? ਮੈਂ ਫਿਰ ਵੀ ਕਿਉਂ ਉਦਾਸ ਹਾਂ? ਧੰਨਵਾਦ।
ਇਕੱਠੇ ਹੋਇਆ ਤਾਂ ਉਹਦੇ ਤੇ ਮੈਂ ਤੁਹਾਡੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨਾ ਚਾਹੁੰਦੀ ਹਾਂ, ਪੰਜਾਬੀ। ਤੂੰ ਸ਼ੱਕਰ ਵਾਂਗੂ ਲੱਗਦੀ ਏਂ ਜਦ ਬੁੱਲ੍ਹਾਂ ਵਿੱਚੋਂ ਕਿਰਦੀ ਏਂ, ਤੂੰ ਛਿੰਝਾਂ ਘੋਲ ਅਖਾੜਿਆਂ ਵਿੱਚ ਬਈ ਪੱਬਾਂ ਉੱਤੇ ਫਿਰਦੀ ਏਂ। ਤੂੰ ਹਰ ਮੌਸਮ ਦੀ ਆਦੀ ਏਂ, ਤੂੰ ਅੱਜ ਨਹੀਂ ਤੂੰ ਚਿਰ ਦੀ ਏਂ, ਤੂੰ ਦੁੱਗਣੇ ਬਲ ਸੰਗ ਉੱਠਦੀ ਏਂ ਜਦ ਜਦ ਵੀ ਭੁੰਜੇ ਗਿਰਦੀ ਏਂ। ਤੂੰ ਪੀਪਲੀਆਂ ਦੀ ਰੌਣਕ ਏਂ, ਤੂੰ ਗਿੱਧਿਆਂ ਅੰਦਰ ਛਿੜਦੀ ਏਂ, ਤੇ ਤੇਹਾਂ ਦਾ ਇੱਕ ਟੋਟਾ ਵੀ ਛਾਤੀ ਵਿੱਚ ਚੁੱਕੀ ਫਿਰਦੀ ਏਂ। ਤੂੰ ਅੱਕ ਜੰਡੀਆਂ ਚੋਂ ਨਿਕਲੀ ਏਂ, ਤੂੰ ਜੰਗਲੀ ਮਹਿਕਮਾ ਮਹਿਕਾਂ ਚੋਂ ਲੱਦੀ ਏਂ, ਤੂੰ ਛਮਕਾਂ ਖਾ ਖਾ ਨਿਸਰੀ ਏਂ, ਤੂੰ ਵਾਵਾਂ ਬਣ ਬਣ ਵਗੀ ਏਂ, ਤੂੰ ਆਪਣਿਆਂ ਨੇ ਲੁੱਟੀ ਏਂ ਤੇ ਸਕਿਆਂ ਨੇ ਠੱਗੀ ਏਂ, ਨੀ ਰਜਬ ਅਲੀ ਦੀਏ ਲਾਡਲੀਏ, ਤੂੰ ਸਭ ਨੂੰ ਚੰਗੀ ਲੱਗੀ ਏਂ। Thank you.
ਦਿਵਸ ਦੇ ਉੱਤੇ ਮੈਂ ਆਪਣੀ ਕਵਿਤਾ ਤੁਹਾਡੇ ਸਾਹਮਣੇ ਪੇਸ਼ ਕਰਨ ਜਾ ਰਹੀ ਹਾਂ। ਹਿੰਦੀ ਸਾਡੀ ਮਾਸੀ ਲੱਗਦੀ, ਮਾਂ ਲੱਗੇ ਪੰਜਾਬੀ। ਉਰਦੂ ਸਾਡਾ ਭਾਈ ਲੱਗਦਾ, ਅੰਗਰੇਜ਼ੀ ਸਾਡੀ ਭਾਬੀ। ਮਾਂ ਬੋਲੀ ਦਾ ਰਿਸ਼ਤਾ ਗੂੜ੍ਹਾ, ਮਿੱਠੜਾ ਬੇਹਿਸਾਬੀ। ਵਤਨ ਮੇਰੇ ਦੀ ਰਾਣੀ ਬੋਲੀ, ਵੱਖਰੇ ਠਾਠ ਨਵਾਬੀ। ਇਹ ਤਾਂ ਸਾਡੀ ਰੂਹ ਦੀ ਭਾਸ਼ਾ, ਕੋਈ ਨਹੀਂ ਕਿਤਾਬੀ। ਮਾਂ ਬੋਲੀ ਨੂੰ ਜਿਸਨੇ ਮਾਣ ਨਾ ਦਿੱਤਾ, ਕਾਹਦਾ ਉਹ ਪੰਜਾਬੀ? ਆਪਣੀ ਬੋਲੀ ਮਾਣ ਆਪਣਾ, ਸੌ ਜ਼ਿਲ੍ਹਿਆਂ ਦੀ ਚਾਬੀ। ਸਾਹਿਤ ਦੇ ਖੇਤਰ 'ਚ ਮਾਰੋ ਮੱਲਾਂ, ਭਾਸ਼ਾ ਜਾਨ ਖਿਤਾਬੀ, ਭਾਸ਼ਾ ਜਾਨ ਖਿਤਾਬੀ। ਧੰਨਵਾਦ।
ਸਿੰਘ ਸੱਚਨ ਜੀ ਤੇ ਉਹਨਾਂ ਦੇ ਨਾਲ ਅਧਿਆਪਕ ਤੇ ਪਿਆਰੇ ਦੋਸਤੋ, ਸਭ ਤੋਂ ਪਹਿਲਾਂ ਮੇਰੇ ਵੱਲੋਂ ਆਪ ਜੀ ਨੂੰ ਜੀ ਆਇਆਂ ਨੂੰ ਤੇ ਸਤਿ ਸ਼੍ਰੀ ਅਕਾਲ ਆਖਦਾ। ਤੇ ਸਭ ਤੋਂ ਪਹਿਲਾਂ ਅੱਜ ਤੁਹਾਨੂੰ ਪਤਾ ਹੀ ਹੈ, ਆਪਾਂ ਅੱਜ ਇੱਥੇ ਅੰਤਰਰਾਸ਼ਟਰੀ ਭਾਸ਼ਾ ਦਿਵਸ ਮਨਾਉਣ ਲਈ ਇਕੱਤਰ ਹੋਏ ਹਾਂ। ਸੋ ਜੇ ਆਪਾਂ ਭਾਸ਼ਾ ਦੇ ਪਿਛੋਕੜ ਦੀ ਗੱਲ ਕਰੀਏ ਤਾਂ ਸਭ ਤੋਂ ਭਾਸ਼ਾ ਦਾ ਮਾਤ ਭਾਸ਼ਾ ਨੂੰ ਮਨਾਉਣ ਦਾ, ਤੇ ਉਸ ਤੋਂ ਅੱਗੇ ਫਰਵਰੀ ਦੋ ਹਜ਼ਾਰ ਵੀਹ ਤੋਂ ਬਾਅਦ ਇਹ ਲਗਾਤਾਰ ਹਰ ਸਾਲ ਮਨਾਉਂਦੇ ਹਾਂ ਆਪਾਂ ਇੱਕੀ ਫਰਵਰੀ ਨੂੰ। ਤੇ ਭਾਸ਼ਾਵਾਂ ਸਾਰੀਆਂ ਹੀ ਚੰਗੀਆਂ ਹੁੰਦੀਆਂ ਨੇ, ਜਿਵੇਂ ਕਿ ਭਾਸ਼ਾਵਾਂ ਸਾਰੀਆਂ ਚੰਗੀਆਂ ਹੁੰਦੀਆਂ ਨੇ, ਤੇ ਜਿਵੇਂ ਚਾਚੀਆਂ ਮਾਸੀਆਂ ਲੱਖ ਹੋਵਣ ਤੇ ਆਪਾਂ ਨੂੰ ਸਭ ਤੋਂ ਚੰਗੀ ਮਾਂ ਹੁੰਦੀ ਆ, ਮਾਂ ਦਾ ਕੋਈ ਦਰਜਾ ਨਹੀਂ ਲੈ ਸਕਦਾ। ਉਸੇ ਤਰ੍ਹਾਂ ਆਪਣੀ ਪੰਜਾਬੀ ਭਾਸ਼ਾ ਆਪਣੀ ਮਾਂ ਵਰਗੀ ਹੈ। ਤੇ ਪੰਜਾਬੀ ਮੇਰੀ ਜਾਨ ਵਰਗੀ, ਪੰਜਾਬੀ ਮੇਰੀ ਪਛਾਣ ਵਰਗੀ, ਪੰਜਾਬੀ ਬਜ਼ੁਰਗ ਦੀ ਦੁਆ ਵਰਗੀ, ਪੰਜਾਬੀ ਨਿਰੀ ਖੁਦਾ ਵਰਗੀ, ਪੰਜਾਬੀ ਬਾਰਿਸ਼ ਦੀ ਹੀਰ ਵਰਗੀ, ਪੰਜਾਬੀ ਨੈਣਾਂ ਦੇ ਨੀਰ ਵਰਗੀ। ਭੁੱਲ ਕੇ ਵੀ ਨਹੀਂ ਭੁਲਾਉਣਾ ਇਸ ਨੂੰ, ਕਿਉਂਕਿ ਪੰਜਾਬੀ ਹੈ ਮੇਰੀ ਮਾਂ ਵਰਗੀ। ਸੋ ਦੂਜੀ ਬੋਲੀ ਬੋਲਣ ਵਾਲੇ ਨੂੰ, ਪਰ ਕਿਉਂ ਘੱਟ ਸਮਝਣ ਲੋਕੀ ਪੰਜਾਬੀ ਬੋਲਣ ਵਾਲੇ ਨੂੰ, ਪਰ ਕਿਉਂ ਘੱਟ ਸਮਝਣ ਲੋਕੀ ਪੰਜਾਬੀ ਬੋਲਣ ਵਾਲੇ ਨੂੰ। ਧੰਨਵਾਦ।
ਕਰਦੀ ਹਾਂ। ਮੈਂ ਅੱਜ ਤੁਹਾਨੂੰ ਮਾਤ ਭਾਸ਼ਾ ਪੰਜਾਬੀ ਬੋਲੀ ਬਾਰੇ ਕੁਝ ਭਾਸ਼ਣ ਦੇਣ ਜਾ ਰਹੀ ਹਾਂ। ਜਿਵੇਂ ਕਿ ਅਸੀਂ ਦੇਖਦੇ ਹਾਂ ਕਿ ਮਾਤ ਭਾਸ਼ਾ ਸਾਡੀ ਪੰਜਾਬੀ ਬੋਲੀ, ਜਿਹਦਾ ਅਰਥ ਹੈ ਜੀ ਅਸੀਂ ਆਪਣੇ ਵਿਚਾਰ ਪ੍ਰਗਟ ਕਰੀਏ ਅਤੇ ਦੂਜਿਆਂ ਦੇ ਵਿਚਾਰਾਂ ਨੂੰ ਸਮਝ ਸਕੀਏ। ਜਿਵੇਂ ਅਸੀਂ ਪੰਜਾਬੀ ਬੋਲੀ ਨਾਲ ਦੂਜਿਆਂ ਦੇ ਵਿਚਾਰਾਂ ਨੂੰ ਸਮਝ ਵੀ ਸਕਦੇ ਹਾਂ ਅਤੇ ਉਹਨਾਂ ਦਾ ਵੀ ਦਿਲੋਂ ਮਤਲਬ ਵੀ ਦਿਲ ਤੋਂ ਉਹਨਾਂ ਦਾ ਸਤਿਕਾਰ ਵੀ ਕਰਦੇ ਹਾਂ, ਕਿਉਂਕਿ ਇਹ ਸਾਡੀ ਪੰਜਾਬੀ ਬੋਲੀ ਆ। ਅਤੇ ਇਹ ਜੋ ਮਤਲਬ ਸਾਡੇ ਗੁਰੂਆਂ ਨੇ ਸਾਨੂੰ ਦਿੱ ਸਾਡੇ ਗੁਰੂਆਂ ਨੇ ਵੀ ਜੋ ਬਾਣੀ ਲਿਖੀ ਹੈ, ਜਿਹਨੂੰ ਅਸੀਂ ਗੁਰੂ ਮੰਨਦੇ ਹਾਂ, ਜੋ ਗ੍ਰੰਥ ਲਿਖਿਆ ਉਹ ਉਹ ਵੀ ਪੰਜਾਬੀ ਭਾਸ਼ਾ ਵਿੱਚ ਲਿਖਿਆ ਗਿਆ ਹੈ, ਜਿਸ ਨੂੰ ਅਸੀਂ ਗੁਰਮੁਖੀ ਲਿਪੀ ਕਹਿੰਦੇ ਹਾਂ। ਇਸ ਕਰਕੇ ਪੰਜਾਬੀ ਦਾ ਜਿਹੜਾ ਮਾਣ ਘੱਟਦਾ ਜਾ ਰਿਹਾ ਹੈ। ਅੰਗਰੇਜ਼ੀ ਅਸੀਂ ਅੰਗਰੇਜ਼ੀ ਨੂੰ ਜ਼ਿਆਦਾ ਤਰਜੀਹ ਤਰਜੀਹ ਦੇ ਰਹੇ ਹਾਂ, ਕਿਉਂਕਿ ਅਸੀਂ ਦੇਖਦੇ ਹਾਂ ਵੀ ਜੇ ਅਸੀਂ ਅੰਗਰੇਜ਼ੀ ਬੋਲਾਂਗੇ ਤਾਂ ਸਾਡਾ ਮਾਣ ਵਧੇਗਾ।
ਸਾਡਾ ਮਾਣ ਵਧੇਗਾ। ਕਿਉਂ ਅਸੀਂ ਪੰਜਾਬੀ ਬੋਲੇ ਤਾਂ ਸਾਡਾ ਮਾਣ ਨਹੀਂ ਵੱਧਦਾ? ਕਿਉਂਕਿ ਇਹ ਪੰਜਾਬੀ ਬੋਲੀ ਹੈ ਅਤੇ ਇਸ ਕਰਕੇ ਸਾਨੂੰ ਪੰਜਾਬੀ ਨੂੰ ਪਿੱਛੇ ਨਹੀਂ ਰੱਖਣਾ ਚਾਹੀਦਾ। ਇਸ ਲਈ ਮੈਂ ਕੁਝ ਲਾਈਨਾਂ ਪੇਸ਼ ਕਰਾਂਗੀ। ਵਾਹ ਨੀ ਪੰਜਾਬੀ ਬੋਲੀਏ, ਕੀ ਕਿਸਮਤ ਪਾਈ ਹੈ। ਵਾਹ ਨੀ ਪੰਜਾਬੀ ਬੋਲੀਏ, ਕੀ ਕਿਸਮਤ ਪਾਈ ਹੈ। ਆਪਣੇ ਹੀ ਘਰ ਤੂੰ ਹੋਈ ਪਰਾਈ ਹੈ, ਆਪਣੇ ਹੀ ਘਰ ਤੂੰ ਹੋਈ ਪਰਾਈ ਹੈ। ਜਿਹੜੇ ਤੈਨੂੰ ਅੰਗਰੇਜ਼ੀ ਨੂੰ ਤੁਸੀਂ ਬੈਠੇ ਮਾਂ ਬਣਾਈਏ, ਮਾਂ ਬਣਾਈਏ। ਵਾਹ ਨੀ ਪੰਜਾਬੀ ਬੋਲੀਏ, ਕੀ ਕਿਸਮਤ ਪਾਈ ਏ। ਅਸੀਂ ਦੇਖਦੇ ਹਾਂ ਕਿ ਅੰਗਰੇਜ਼ੀ ਨੂੰ ਹੀ ਅਸੀਂ ਆਪਣੀ ਮਾਂ ਬਣਾਈ ਬੈਠੇ ਹਾਂ, ਅਸੀਂ ਉਸ ਨੂੰ ਹੀ ਸਾਰਾ ਕੁਝ ਸਮਝਦੇ ਹਾਂ। ਅਸੀਂ ਪੰਜਾਬੀ ਬੋਲੀ ਨੂੰ ਕੁਛ ਵੀ ਨਹੀਂ ਸਮਝਦੇ ਵੀ ਪੰਜਾਬੀ ਸਾਡੀ ਮਾਂ ਦੀ ਭਾਸ਼ਾ, ਅਸੀਂ ਸ਼ੁਰੂ ਤੋਂ ਹੀ ਪੰਜਾਬੀ ਸਿੱਖਦੇ ਹਾਂ, ਪਰ ਅਸੀਂ ਉਹਨੂੰ ਤਰਜੀਹ ਨਹੀਂ ਦਿੰਦੇ। ਕਿਉਂ? ਇਹ ਸਾਡੀ ਪੰਜਾਬੀ ਬੋਲੀ ਹੈ, ਸਾਨੂੰ ਦੇਣੀ ਚਾਹੀਦੀ ਹੈ ਇਸ।
ਸੋ ਕਾਦਰ ਕਾਦਰ ਦੀ ਕੁਦਰਤ ਵਿੱਚ ਵਸਦੀ ਹਰ ਸ਼ੈ ਤੇ ਹਰ ਪ੍ਰਾਣੀ ਤੇ ਆਪਣੀ ਬੋਲੀ ਹੈ। ਚਿੜੀਆਂ ਦੀ ਚੀਂ ਚੀਂ, ਸਾਂ ਸਾਂ ਕਰਦੇ ਬਿਰਖ ਤੇ ਕਲ ਕਲ ਕਰਦੇ ਪਾਣੀ ਦੀ ਆਪਣਾ ਹੀ ਤਰਾਨਾ ਹੁੰਦਾ ਹੈ। ਸਾਨੂੰ ਫਖਰ ਹੈ ਸਾਡੀ ਮਾਂ ਹੈ ਤੇ ਸਿੱਖੀ ਬੋਲੀ ਤੇ, ਵਕਤਾਂ ਦੀ ਗਰਦ ਤੇ ਨਿਖਰੀ ਹੀਰਿਆਂ ਵਾਂਗ ਫਰੋਲੀ ਤੇ, ਜਿਵੇਂ ਘੂਰ ਮਾਂ ਦੀ ਅੱਖ ਦੀ ਏ, ਮੇਰੀ ਜੀਭ ਤੇ ਪਹਿਰਾ ਰੱਖਦੀ ਏ, ਇਹ ਮੂੰਹ ਤੇ ਪਰਦੇ ਚੱਕਦੀ ਏ, ਇਹ ਬੋਲੀ ਸੱਚ ਪਰਤੱਖ ਦੀ ਏ, ਸਾਡਾ ਰੋਮ ਰੋਮ ਕਰ ਜਾਂਦੀ ਏ, ਇਹ ਪੰਜ ਆਬਾਂ ਦੀ ਗੋਲੀ ਏ। ਸਾਨੂੰ ਫਖਰ ਹੈ ਕਿ ਸਦਾ ਸਾਡੀ ਮਾਂ ਪੰਜਾਬੀ ਬੋਲੀ ਏ। ਅਸੀਂ ਜਾਣਦੇ ਹਾਂ ਦੇ ਲਈ ਪੰਜਾਬੀ ਸਿੱਖਣ ਦੇ ਲਈ ਤੇ ਸਾਨੂੰ ਮਾਣ ਮਹਿਸੂਸ ਹੋਣਾ ਚਾਹੀਦਾ ਹੈ ਕਿ ਅਸੀਂ ਪੰਜਾਬੀ ਹਾਂ। ਤੇ ਅੱਜ ਸਾਡੇ ਥਾਂ ਥਾਂ ਇਸ ਦੇ ਸਕੂਲ ਖੁੱਲ੍ਹ ਗਏ ਨੇ ਜਿੱਥੇ ਮਾਂ ਬੋਲੀ ਪੰਜਾਬੀ ਬੋਲਣ 'ਤੇ ਮਨਾਹੀ ਹੈ। ਤੇ ਹੋਰ ਤਾਂ ਹੋਰ ਅਸੀਂ ਵੀ ਕੀ ਕਰਦੇ ਹਾਂ, ਅਸੀਂ ਦੁਕਾਨ 'ਤੇ ਜਾਂਦੇ ਹਾਂ, ਅਸੀਂ ਰੇਹੜੀ ਵਾਲੇ ਤੋਂ, ਸਬਜ਼ੀ ਵਾਲੇ ਤੋਂ ਸਬਜ਼ੀ ਲੈਣ ਜਾਂਦੇ ਹਾਂ, ਤਾਂ ਅਸੀਂ ਉੱਥੇ ਨੂੰ ਪੰਜਾਬੀ ਨਹੀਂ ਬੋਲਦੇ, ਚਾਹੇ ਉਹ ਪੰਜਾਬੀ ਬੋਲਦਾ ਹੀ ਹੋਵੇ, ਭਈਆ ਕਿਆ ਰੇਟ ਲਗਾਇਆ ਦੁਕਾਨ 'ਤੇ, ਭਈਆ ਵੋ ਵਾਲਾ ਸੂਟ ਦਿਖਾਣਾ। ਜਦੋਂ ਕਿ ਉਹ ਜਦੋਂ ਅੱਗੇ ਉਹ ਪੰਜਾਬੀ ਬੋਲਦਾ ਤਾਂ ਸਾਨੂੰ ਫਿਰ ਸ਼ਰਮ ਮਹਿਸੂਸ ਹੁੰਦੀ ਹੈ। ਕਦੇ ਵੀ ਆਪਣੀ ਬੋਲੀ ਨੂੰ ਬੋਲਣ ਤੋਂ ਸ਼ਰਮ ਮਹਿਸੂਸ ਨਾ ਕਰੋ, ਕਿਉਂਕਿ ਇਹ ਸਾਡੀ ਬੋਲੀ ਹੈ ਜਿਹੜੀ ਸਾਨੂੰ ਰਿਸ਼ਤਿਆਂ ਦੇ ਨਾਲ ਜੋੜਦੀ ਹੈ, ਸਾਨੂੰ ਮੂਲ ਦੇ ਨਾਲ ਜੋੜਦੀ ਹੈ, ਜਿਹੜੀ ਕਿ ਅਸੀਂ ਮਾਂ ਦੀਆਂ ਲੋਰੀਆਂ ਤੋਂ, ਇੱਥੋਂ ਤੱਕ ਕਿ ਜਨਮ ਤੋਂ ਲੈ ਕੇ ਮਰਨ ਤੱਕ, ਚਾਹੇ ਸਾਡੇ ਬੈਣ ਨੇ, ਚਾਹੇ ਸਾਡੀਆਂ ਖੁਸ਼ੀਆਂ ਨੇ, ਚਾਹੇ ਸੁਹਾਗ ਘੋੜੀਆਂ ਨੇ, ਚਾਹੇ ਅਸੀਂ ਕਿਸੇ ਨੂੰ ਗਾਲਾਂ ਕੱਢਣੀਆਂ ਨੇ, ਚਾਹੇ ਅਸੀਂ ਗੁੱਸਾ ਜ਼ਾਹਰ ਕਰਨਾ ਹੈ, ਤਾਂ ਆਪਣੀ ਮਾਂ ਬੋਲੀ ਵਿੱਚ ਅਸੀਂ ਬਹੁਤ ਵਧੀਆ ਕਰ ਸਕਦੇ ਹਾਂ। ਸੋ ਅਸੀਂ ਉਸ ਬੋਲੀ ਨੂੰ ਜਿਨ੍ਹਾਂ ਵਿੱਚ ਸਾਡੇ ਗੁਰੂਆਂ ਪੀਰਾਂ ਨੇ ਸਾਡੇ ਗ੍ਰੰਥ ਰਚੇ ਨੇ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਰਚੀ ਗਈ ਹੈ, ਸਾਡੇ ਕਿੱਸਾਕਾਰ ਨੇ ਪ੍ਰੀਤ ਕਹਾਣੀਆਂ ਲਿਖੀਆਂ ਨੇ, ਉਹ ਬੋਲੀ ਮਾੜੀ ਕਿਉਂ ਹੋ ਸਕਦੀ ਹੈ? ਸੋ ਅੱਜ ਸਾਨੂੰ ਲੋੜ ਹੈ ਇਹਨੂੰ ਬਚਾਉਣ ਦੀ, ਖਾਸ ਕਰਕੇ ਸਾਡੇ ਵਿਦਿਆਰਥੀਆਂ ਦਾ ਤੇ ਸਾਡੇ ਭਾਸ਼ਾ ਅਧਿਆਪਕਾਂ ਦਾ ਇਹ ਫਰਜ਼ ਬਣਦਾ ਹੈ ਕਿ ਅਸੀਂ ਮਾਂ ਬੋਲੀ ਦੇ ਨਾਲ ਬੱਚਿਆਂ ਨੂੰ ਜੋੜੀਏ।
ਮਨ ਦੀ ਹਰ ਚਾਅ ਵਿੱਚ, ਖੁਸ਼ੀਆਂ ਵਿੱਚ, ਖੇੜਿਆਂ ਵਿੱਚ, ਮੁਸਕਰਾਉਂਦਿਆਂ ਬੋਲਾਂ ਵਿੱਚ, ਖੁਸ਼ੀ ਦਿਆਂ ਗੀਤਾਂ ਵਿੱਚ, ਮਾਂ ਦੀ ਲੋਰੀ, ਬਾਬਲ ਦੀ ਅਸੀਸ, ਪ੍ਰੀਤਮ ਦੇ ਇਜ਼ਹਾਰ, ਘੋੜੀਆਂ ਅਤੇ ਸੁਹਾਗ, ਗਿੱਧੇ ਦੀਆਂ ਬੋਲੀਆਂ, ਗੀਤਾਂ ਦੇ ਅਲਾਪ, ਬੱਚਿਆਂ ਦੇ ਤੋਤਲੇ ਬੋਲ, ਬਾਬੁਲ ਦੀ ਸਦੀਵੀ ਅਲਵਿਦਾ ਕਹਿੰਦੇ ਆ। ਉਹ ਵੀ ਆਪਣੀ ਮਾਤ ਭਾਸ਼ਾ ਵਿੱਚ ਜਦੋਂ ਧੀ ਨੂੰ ਤੋਰਦਾ, ਉਹਦੇ ਅਲਫਾਜ਼ ਹੁੰਦੇ ਨੇ। ਮੇਰੇ ਬਰਲਾਪ, ਮਾਂ ਦੇ ਵੈਣ, ਕਿਸੇ ਬਜ਼ੁਰਗ ਦੇ ਸਿਰ ਤੇ ਹੱਥ ਰੱਖ ਕੇ ਹੌਸਲਾ ਰੱਖਣ ਲਈ ਦਿੱਤੀ ਅਸੀਸ, ਸਰਕਾਰੀ ਨੌਕਰੀ 'ਚ ਨਿਯੁਕਤੀ ਪੱਤਰ, ਤਰੱਕੀ ਦੇ ਕਾਗਜ਼, ਵਿਦੇਸ਼ਾਂ ਵਿੱਚ ਕਿਸੇ ਪੰਜਾਬੀ ਨੂੰ ਦੇਖ ਉਹ ਤੇਰਾ ਪਿੰਡ ਕਿਹੜਾ, ਬੜੀ ਖੁਸ਼ੀ ਮਹਿਸੂਸ ਹੁੰਦੀ ਹੈ। ਪੁੱਛਣ ਵਿੱਚ ਜਿਉਂਦੇ ਵਸਦੇ ਰਹੋ ਦੀ ਅਸੀਸ, ਮੈਂ ਹਾਂ ਤੇਰੇ ਨਾਲ, ਦੋਸਤਾਂ ਦਾ ਦਿੱਤਾ ਧਰਵਾਸ, ਜੀਵਨ ਦੇ ਆਦਿ ਤੋਂ ਅੰਤ ਤੱਕ ਸਭ ਕੁਝ ਤਾਂ ਪੰਜਾਬੀ ਵਿੱਚ ਹੀ ਹੈ। ਮਾਂ ਬੋਲੀ ਪੰਜਾਬੀ ਤੋਂ ਬਿਨਾਂ ਮੇਰਾ ਵਜੂਦ ਹੀ ਕੁਛ ਨਹੀਂ। ਮਾਂ ਬੋਲੀ ਪੰਜਾਬੀ ਤੋਂ ਬਿਨਾਂ ਮੇਰਾ ਕੀ ਵਜੂਦ, ਨਾ ਹੁੰਦੀ ਪੰਜਾਬੀ ਕਿਵੇਂ ਮੈਂ ਦੱਸਦੀ ਅਹਿਸਾਸ। ਕਵਿਤਾ ਵਿੱਚ ਸਮੇਟਦੀ ਹਾਂ ਆਪਣੇ ਜਜ਼ਬਾਤ। ਤੇਰੀ ਜੈ ਪੰਜਾਬੀ ਮਾਤਾ। ਮਾਂ ਮਾਂ ਨੂੰ ਕਹਿਣਾ ਵੀ ਤੂੰ ਹੀ ਸਿਖਾਇਆ। ਅਸੀਂ ਮਾਂ ਸ਼ਬਦ ਜਿਹੜਾ ਪਹਿਲੀ ਵਾਰ ਤੋਤਲੀ ਆਵਾਜ਼ ਵਿੱਚ ਸਿੱਖਦੇ ਹਾਂ, ਅਸੀਂ ਮਾਂ ਤੋਂ ਮਾਤ ਮਾਤ ਭਾਸ਼ਾ ਵਿੱਚ ਹੀ ਸਿੱਖਦੇ ਹਾਂ। ਮਾਂ ਨੂੰ ਮਾਂ ਕਹਿਣਾ ਵੀ ਤੂੰ ਹੀ ਸਿਖਾਇਆ, ਤੇਰਾ ਦਿੱਤਾ ਮੈਂ ਸਭ ਕੁਝ ਪਾਇਆ। ਜੇ ਤੈਨੂੰ ਲੈ ਕੇ ਜਾਵਣ ਮਾਰਨ ਵਿੱਚ ਪੰਜਾਬੀ ਆਵਾਜ਼, ਮੇਰਾ ਜਿਉਣਾ ਸਫਲ ਹੋ ਗਿਆ, ਸਿੱਖ ਪੰਜਾਬੀ ਜੀਵਨ ਜਾਚ। ਬੋਲਣ ਦੇ ਵਿੱਚ ਗੁਰੇਜ਼ ਨਾ ਕਰੋ, ਆਪਣੀ ਮਾਂ ਬੋਲੀ ਨੂੰ ਪਿਆਰ ਕਰੋ। ਕਹਿੰਦੇ ਵੀ ਜਿੰਨੇ ਵੀ ਵਿਕਸਿਤ ਦੇਸ਼ ਨੇ, ਉਹ ਅੱਜ ਕਿਉਂ ਅੱਗੇ ਨੇ? ਉਹਨਾਂ ਨੇ ਆਪਣੀ ਮਾਂ ਬੋਲੀ ਨੂੰ ਨਹੀਂ ਵਿਸਾਰਿਆ। ਕਹਿੰਦੇ ਉਹ ਕੌਮਾਂ ਖਤਮ ਹੋ ਜਾਂਦੀਆਂ ਨੇ ਜਿਹੜੇ ਆਪਣੀ, ਜਿਵੇਂ ਆਪਾਂ ਕਹਿੰਦੇ ਵੀ ਮਾਂ ਇੱਕ ਅਵੰਡ ਵਿਰਸਾ ਹੈ, ਮਾਂ ਨੂੰ ਅਸੀਂ, ਮਾਂ ਦੀ ਥਾਂ ਅਸੀਂ ਕਿਸੇ ਹੋਰ ਨੂੰ ਨਹੀਂ ਦੇ ਸਕਦੇ। ਹੋਰ ਬੋਲੀ ਸਿੱਖੋ, ਤੁਹਾਨੂੰ ਸਿੱਖਣੀ ਚਾਹੀਦੀ ਹੈ, ਪਰ ਆਪਣੀ ਭਾਸ਼ਾ ਨੂੰ ਨਾ ਵਿਗਾੜੋ। ਕਹਿੰਦੇ ਨੇ ਵੀ ਜੇ ਕਿਸੇ ਨੂੰ ਇੱਕ ਇੱਕ ਕਿਸੇ ਇੱਕ ਸ਼ਾਇਰ ਨੇ ਕਿਹਾ ਸੀ ਵੀ ਜੇ ਕਿਸੇ ਨੂੰ ਕਿਸੇ ਨੂੰ ਗਾਲ ਕੱਢਣੀ ਹੋਵੇ ਤਾਂ ਉਹਨੂੰ ਕਹਿੰਦੇ ਨੇ ਜਾਂ ਤੈਨੂੰ ਤੇਰੀ ਮਾਂ ਬੋਲੀ ਭੁੱਲ ਜਾਵੇ। ਜਿਹੜੀਆਂ ਕੌਮਾਂ ਆਪਣੀ ਮਾਂ ਬੋਲੀ ਨੂੰ ਭੁੱਲ ਜਾਂਦੀਆਂ ਨੇ ਬੇਟਾ, ਉਹ ਖਤਮ ਹੋ ਜਾਂਦੀਆਂ ਨੇ। ਸੋ ਮੇਰਾ ਆਪਾਂ ਅੱਜ ਵਾਅਦਾ ਕਰੀਏ ਕਿ ਅਸੀਂ ਆਪਣੀ ਮਾਂ ਬੋਲੀ ਨੂੰ ਹਮੇਸ਼ਾ ਸਤਿਕਾਰ ਦੇਵਾਂਗੇ, ਮਾਣ ਦੇਵਾਂਗੇ, ਕਿਉਂਕਿ ਇਹਦੇ ਵਿੱਚ ਸਾਡੀ ਮਾਣ, ਸ਼ਾਨ ਤੇ ਆਨ। Thank you.
ਸਾਥੀਓ, ਤੁਹਾਨੂੰ ਸਾਰਿਆਂ ਨੂੰ ਸਾਰਿਆਂ ਨੂੰ ਮਾਂ ਬੋਲੀ ਦੀਆਂ ਲੱਖ ਲੱਖ ਮੁਬਾਰਕਾਂ। ਪੰਜਾਬੀ ਨੂੰ ਚੰਗੀ ਤਰ੍ਹਾਂ ਬੋਲਣਗੇ, ਉਹ ਇੰਗਲਿਸ਼ ਨੂੰ ਵੀ ਚੰਗੀ ਤਰ੍ਹਾਂ ਬੋਲਣਗੇ ਹੀ ਬੋਲਣਗੇ। ਤੁਸੀਂ ਭਾਵੇਂ ਵੱਧ ਜਿੰਨੀ ਮਰਜ਼ੀ ਅੰਗਰੇਜ਼ੀ ਪੜ੍ਹ ਲਓ, ਪਰ ਜਦੋਂ ਤੁਸੀਂ ਸੋਚੋਗੇ ਨਾ, ਤਾਂ ਤੁਸੀਂ ਸੋਚੋਗੇ ਪੰਜਾਬੀ ਵਿੱਚ ਹੀ। ਫਿਰ ਆਪਾਂ ਆਪਣੇ ਦਿਮਾਗ 'ਚ ਕਨਵਰਟ ਕਰਦੇ ਹਾਂ ਵੀ ਇਹਦਾ ਕੀ ਬਣੂਗਾ, ਹੈ ਨਾ? ਮਾਤ ਭਾਸ਼ਾ ਦਾ ਇੰਨਾ ਰੋਲ ਹੁੰਦਾ ਆਪਣੀ ਜ਼ਿੰਦਗੀ ਦੇ ਵਿੱਚ, ਆਪਾਂ ਨੂੰ ਅਮੀਰ ਬਣਾਉਣ ਦੇ ਵਿੱਚ। ਉਹ ਬੱਚੇ ਹਮੇਸ਼ਾ ਹੀ ਅੱਗੇ ਰਹਿਣਗੇ ਜਿਹੜੇ ਆਪਣੀ ਮਾਤ ਭਾਸ਼ਾ ਵਿੱਚ ਵੀ ਅੱਗੇ ਨੇ। ਇਸ ਕਰਕੇ ਤੁਹਾਨੂੰ ਆਪਣੀ ਮਾਂ ਬੋਲੀ ਸਿੱਖਣੀ ਚਾਹੀਦੀ ਹੈ। ਜਿਵੇਂ ਪਹਿਲਾਂ ਮੈਡਮ ਨੇ ਕਿਹਾ ਸੀ ਵੀ ਆਪਾਂ ਨੂੰ ਹੁਣ ਸ਼ਰਮ ਆਉਂਦੀ ਹੈ ਪੰਜਾਬੀ ਦੱਸਦੇ ਹੋਏ, ਮੈਨੂੰ ਤਾਂ ਕਦੇ ਵੀ ਨਹੀਂ ਆਉਂਦੀ। ਕਿਉਂ?
ਜਿਹੜੀ ਜਿਹੜੀ ਭਾਸ਼ਾ ਦੇ ਵਿੱਚ ਐਡੇ ਐਡੇ ਗ੍ਰੰਥ ਰਚੇ ਗਏ ਨੇ, ਆਪਾਂ ਰੋਜ਼ ਸਿਰ ਝੁਕਾਉਂਦੇ ਹਾਂ, ਬਾਬੇ ਨਾਨਕ ਨੇ ਜਿਹਦੇ ਵਿੱਚ ਲਿਖਿਆ, ਉਹ ਬੋਲੀ ਕਿਵੇਂ ਮਾੜੀ ਹੋ ਸਕਦੀ ਹੈ? ਕਦੇ ਵੀ ਨਹੀਂ ਹੋ ਸਕਦੀ। ਤੁਹਾਡੀ ਬੋਲੀ ਪੰਜਾਬੀ ਹੈ, ਪੰਜਾਬੀ ਹੀ ਰਹੂਗੀ ਅਤੇ ਤੁਹਾਨੂੰ ਇਹਦੇ 'ਤੇ ਮਾਣ ਅਤੇ ਫਕਰ ਮਹਿਸੂਸ ਹੋਣਾ ਚਾਹੀਦਾ। ਹੁਣ ਮੈਨੂੰ ਜਿਵੇਂ ਕਈ ਕਹਿੰਦੇ ਨੇ ਵੀ ਜੇ ਤੂੰ ਅੰਗਰੇਜ਼ੀ ਪੜ੍ਹੀ ਹੁੰਦੀ, ਹੁਣ ਨੂੰ ਵਧੀਆ ਸੈੱਟ ਹੋ ਜਾਂਦੀ। ਮੈਂ ਕਿਹਾ ਕੀ ਪਤਾ ਇਹ ਤੋਂ ਵੀ ਜ਼ਿਆਦਾ ਧੱਕੇ ਖਾਂਦੀ, ਜਮਾਂ ਹੀ ਨਾ ਸੈੱਟ ਹੁੰਦੀ। ਠੀਕ ਹੈ, ਇਸ ਕਰਕੇ ਪੁੱਤ ਪੰਜਾਬੀ ਤੁਹਾਡਾ ਵਿਰਸਾ, ਤੁਸੀਂ ਇਹਦੀ ਸੰਭਾਲ ਰੱਖਣੀ ਹੈ, ਇਹ ਤੁਸੀਂ ਹੀ ਰੱਖੋਗੇ ਜਿਹੜੀ ਆਉਣ ਵਾਲੀ ਨੌਜਵਾਨ ਪੀੜ੍ਹੀ ਹੈ। ਹੁਣ ਆਪਾਂ ਦੇਖਦੇ ਹਾਂ ਵੀ ਆਪਣੇ ਕਿੰਨੇ ਜਿਹੜੇ ਲੋਕ ਗੀਤ ਨੇ, ਲੋਕ ਕਾਵਿ ਨੇ, ਕਿੰਨੇ ਖਤਮ ਹੁੰਦੇ ਜਾ ਰਹੇ ਨੇ। ਕਿਉਂ? ਕਿਉਂਕਿ ਉਹਨਾਂ ਨੂੰ ਸਾਂਭਣ ਵਾਲਾ ਕੋਈ ਨਹੀਂ। ਹੁਣ ਤੁਹਾਨੂੰ ਕਿਸੇ ਨੂੰ ਕਹਿ ਦਈਏ ਵੀ ਤੁਸੀਂ ਕੋਈ ਲੋਕ ਗੀਤ ਸੁਣਾ ਦਿਓ, ਕੋਈ ਬਾਤ ਸੁਣਾ ਦਿਓ, ਤੁਹਾਨੂੰ ਆਉਣੀ ਨਹੀਂ, ਕਿਉਂਕਿ ਤੁਸੀਂ ਟੁੱਟ ਗਏ ਆਪਣੇ ਵਿਰਸੇ ਤੋਂ, ਜਦੋਂ ਕਿ ਇਹ ਸਾਡਾ ਅਮੀਰ ਵਿਰਸਾ ਹੈ, ਇਹ ਸਾਡਾ ਸਰਮਾਇਆ ਨੇ। ਤੁਸੀਂ ਕਦੇ ਸੁਣੀਆਂ ਨੇ ਅਖਾਣ? ਜਦੋਂ ਆਪਾਂ ਇੱਕ ਅਖਾਣ, ਮਤਲਬ ਕਿ ਕਹਿੰਦੇ ਵੀ ਕੁੱਜੇ ਦੇ ਵਿੱਚ ਸਮੁੰਦਰ ਭਰ ਦਿੰਦੇ ਆ, ਜਦੋਂ ਆਪਾਂ ਅਖਾਣ ਬੋਲਦੇ ਸੀ ਸਿਆਣੇ। ਜਦੋਂ ਪਹਿਲਾਂ ਤੁਹਾਨੂੰ ਦਾਦੀਆਂ ਨਾਨੀਆਂ ਤੁਹਾਡੀਆਂ ਬਾਤਾਂ ਸੁਣਾਉਂਦੀਆਂ ਸੀ, ਉਹਦੇ ਨਾਲ ਕੀ ਸੀ, ਤੁਹਾਡੇ ਦਿਮਾਗ ਦੀ ਵਰਜਿਸ਼ ਹੁੰਦੀ ਸੀ, ਤੁਸੀਂ ਸੋਚਦੇ ਸੀ। ਉਹ ਤੋਂ ਬਾਅਦ ਫਿਰ ਆਪਾਂ ਕਹਿੰਦੇ ਹਾਂ, ਹੈਂ ਇਹਦਾ ਇਹ ਉੱਤਰ ਹੈ, ਲੈ ਇਹ ਤਾਂ ਬੜਾ ਸੌਖਾ ਸੀ। ਠੀਕ ਹੈ, ਆਪਣੇ ਜਿਹੜੀ ਦਿਮਾਗ ਦੀ ਐਕਸਰਸਾਈਜ਼ ਆ ਉਹ ਹੁਣ ਮੋਬਾਇਲ ਨੇ ਬੰਦ ਕਰਤੀ। ਜਿਹੜਾ ਹੁਣ ਨਵਾਂ ਜੀ ਪੀ ਟੀ ਚੈਟ ਆ ਗਈ, ਉਹਨੇ ਤਾਂ ਬਿਲਕੁਲ ਹੀ ਬੰਦ ਕਰਤੀ। ਕੁਛ ਵੀ ਤੁਹਾਨੂੰ ਚਾਹੀਦਾ ਤੁਸੀਂ ਬੋਲਦੇ ਹੋ, ਤੁਹਾਡੇ ਸਾਹਮਣੇ ਬਣਿਆ ਬਣਾਇਆ ਨੇ, ਕਿਉਂਕਿ ਤੁਹਾਡੇ ਦਿਮਾਗਾਂ ਨੂੰ ਖਤਮ ਕਰਨਾ ਇਸ ਮੋਬਾਇਲ ਨੇ। ਠੀਕ ਹੈ, ਠੀਕ ਹੈ, ਇਹ ਵੀ ਜ਼ਰੂਰੀ ਹੈ, ਆਉਣੀ ਚਾਹੀਦੀ ਹੈ ਚੀਜ਼, ਪਰ ਮੈਂ ਤੁਹਾਨੂੰ ਇਹੀ ਕਹੂੰਗੀ ਵੀ ਜੜ੍ਹਾਂ ਨਾਲੋਂ ਤੁਹਾਨੂੰ ਨਹੀਂ ਟੁੱਟਣਾ ਚਾਹੀਦਾ। ਹੁਣ ਜਿਵੇਂ ਕਹਿੰਦੇ ਵੀ ਜਿਹੜੀ ਪੰਜਾਬੀ ਭਾਸ਼ਾ ਹੈ, ਕਹਿੰਦੇ ਗਿਆਰ੍ਹਵੀਂ ਸਦੀ ਦੇ ਲਗਭਗ ਸ਼ੁਰੂ ਹੋਈ ਪੰਜਾਬੀ ਬੋਲੀ ਇਸ ਵੇਲੇ ਤਕਰੀਬਨ ਬਾਰਾਂ ਕਰੋੜ ਤੋਂ ਵੀ ਵੱਧ ਲੋਕਾਂ ਰਾਹੀਂ ਬੋਲੀ ਜਾਂਦੀ ਹੈ। ਇਹ ਨਹੀਂ ਹੈਗਾ ਵੀ ਆਪਾਂ ਨੂੰ ਮਾਣ ਨਹੀਂ ਮਹਿਸੂਸ ਹੁੰਦਾ, ਹਜੇ ਵੀ ਜਿਹੜੀ ਪੰਜਾਬੀ ਭਾਸ਼ਾ ਬਾਰਾਂ ਕਰੋੜ ਤੋਂ ਵੱਧ ਜਿਹੜੇ ਲੋਕ ਨੇ ਉਹ ਇਹਨੂੰ ਬੋਲਦੇ ਨੇ। ਇੱਕ ਸੌ ਪੰਜਾਹ ਦੇਸ਼ਾਂ ਵਿੱਚ ਗਿਆਰਾਂ ਕਰੋੜ ਪੰਜਾਬੀ ਹਨ। ਵਿਦੇਸ਼ਾਂ ਵਿੱਚ ਪੰਜਾਬੀ ਪੜ੍ਹਨ ਦਾ ਰੁਝਾਨ ਵੱਧ ਰਿਹਾ ਹੈ। ਸੰਸਾਰ ਵਿੱਚ ਉਣਹੱਤਰ ਸੌ ਬਾਰਾਂ ਦੇ ਕਰੀਬ ਭਾਰਤ ਵਿੱਚ ਚਾਰ ਸੌ ਸਤਾਈ ਭਾਸ਼ਾਵਾਂ ਬੋਲੀਆਂ ਜਾਂਦੀਆਂ ਸਨ ਅਤੇ ਪੰਜਾਬੀ ਸੰਸਾਰ ਦੀ ਦਸਵੀਂ ਭਾਸ਼ਾ ਵਿੱਚ ਸ਼ਾਮਲ ਹੈ। ਇਸ ਲਈ ਮੈਂ ਤੁਹਾਨੂੰ ਕਹਿੰਦੀ ਹਾਂ ਪੁੱਤ, ਮਾਣ ਮਹਿਸੂਸ ਕਰਿਆ ਕਰੋ, ਆਪਾਂ ਪੰਜਾਬੀ ਬੋਲਣ ਵਾਲੇ ਵੀ ਕਿਸੇ ਤੋਂ ਪਿੱਛੇ ਨਹੀਂ ਹੈਗੇ। ਮੈਂ ਕਹਿੰਦੀ ਹਾਂ ਵੀ ਜਿੰਨੇ ਪੰਜਾਬੀ ਜਦੋਂ ਤਰੱਕੀ 'ਤੇ ਆ ਜਾਣ, ਉਹਨਾਂ ਨੂੰ ਕੋਈ ਰੋਕ ਨਹੀਂ ਸਕਦਾ ਫਿਰ। ਠੀਕ ਹੈ, ਕਹਿੰਦੇ ਭਾਰਤ ਵਿੱਚ ਹਿੰਦੀ, ਬੰਗਾਲੀ, ਉਰਦੂ ਤੋਂ ਬਾਅਦ ਨੰਬਰ ਆਉਂਦਾ ਹੈ ਪੰਜਾਬੀ ਦਾ। ਪੰਦਰਾਂ ਸੌ ਸੋਲਾਂ ਤੋਂ ਵੱਧ ਭਾਸ਼ਾ ਖਤਮ ਹੋ ਗਈਆਂ ਹਨ। ਉੱਨੀ ਸੌ ਸੰਤਾਲੀ ਦੀ ਭਾਰਤ ਪਾਕਿਸਤਾਨ ਵੰਡ ਸਮੇਂ ਪੱਛਮੀ ਪੰਜਾਬ ਪੂਰਬੀ ਪਾਕਿਸਤਾਨ ਵਿੱਚ ਉਰਦੂ ਤੇ ਫਾਰਸੀ ਲਾਗੂ ਕਰਨਾ ਚਾਹੁੰਦਾ ਸੀ, ਪਰ ਬੰਗਾਲੀਆਂ ਨੇ ਇਸ ਦਾ ਵਿਰੋਧ ਕੀਤਾ ਕਿਉਂਕਿ ਉੱਥੇ ਸਾਰਾ ਸਾਹਿਤ ਤੇ ਆਮ ਬੋਲਚਾਲ ਬੰਗਲਾ ਭਾਸ਼ਾ ਵਿੱਚ ਵਰਤੀ ਜਾਂਦੀ ਸੀ। ਪਾਕਿਸਤਾਨ ਦੇ ਵਿਰੋਧ ਵਿੱਚ ਬੰਗਾਲੀਆਂ ਨੇ ਸ਼ਾਂਤੀ ਲਈ ਮੁਜ਼ਾਹਰੇ ਕੀਤੇ। ਪਾਕਿਸਤਾਨ ਨੇ ਸੰਘਰਸ਼ ਨੂੰ ਦਬਾਉਣ ਲਈ ਗੋਲੀ ਚਲਾਈ, ਜਿਸ ਨਾਲ ਕਈ ਸ਼ਹੀਦ ਤੇ ਜ਼ਖਮੀ ਹੋਏ। ਇੱਕੀ ਫਰਵਰੀ ਉੱਨੀ ਸੌ ਬਵੰਜਾ ਨੂੰ ਬੰਗਾਲੀਆਂ ਨੇ ਸ਼ਾਂਤੀ ਮੁਜ਼ਾਹਰੇ ਤੇ ਗੋਲੀ ਚਲਾਉਣ ਨਾਲ ਆਗੂ ਬਰਕਤ ਸਲਾਮ, ਰਫੀਕ ਤੇ ਜਾਫਰ ਆਦਿ ਸ਼ਹੀਦ ਹੋਏ।
ਬੰਗਲਾਦੇਸ਼ ਬਣਨ ਤੋਂ ਬਾਅਦ ਹਰ ਸਾਲ ਇੱਕੀ ਫਰਵਰੀ ਨੂੰ ਉੱਥੋਂ ਦੇ ਪ੍ਰਧਾਨ ਮੰਤਰੀ ਅਤੇ ਰਾਸ਼ਟਰਪਤੀ ਵੱਲੋਂ ਸ਼ਹੀਦਾਂ ਦੀ ਯਾਦ ਵਿੱਚ ਸ਼ਹੀਦ ਮੀਨਾਰ 'ਤੇ ਜਾ ਕੇ ਸ਼ਰਧਾਂਜਲੀ ਦਿੱਤੀ। ਸਭ ਤੋਂ ਪਹਿਲਾਂ ਕੈਨੇਡਾ ਸਥਾਪਿਤ ਮੰਦਰ ਮਦਰ ਲੈਂਗੁਏਜ ਲਵਰਜ਼ ਨੇ ਯੂਨੈਸਕੋ ਨੂੰ ਮਾਂ ਬੋਲੀ ਦਿਵਸ ਮਨਾਉਣ ਲਈ ਜਿਹੜਾ ਇਹ ਮਤਾ ਪਾਸ ਕੀਤਾ ਅਤੇ ਯੂਨੈਸਕੋ ਨੇ ਜਨਰਲ ਸਕੱਤਰ ਨੇ ਇੱਕੀ ਗਿਆਰਾਂ ਉੱਨੀ ਸੌ ਨੜਿਨਵੇਂ ਦੇ ਵਿੱਚ ਇੱਕ ਮੀਟਿੰਗ ਕੀਤੀ, ਜਿਹਦੇ ਵਿੱਚ ਸਰਬਸੰਮਤੀ ਨਾਲ ਇਹ ਮਤਾ ਪਾਸ ਕਰ ਦਿੱਤਾ ਗਿਆ ਅਤੇ ਇੱਕੀ ਫਰਵਰੀ ਨੂੰ ਜਿਹੜਾ ਮਾਂ ਦਿਵਸ ਦਾ ਜਿਹੜਾ ਉਹ ਹੈ ਦਿਨ ਕਰਾਰ ਕੀਤਾ ਗਿਆ। ਹੁਣ ਇਹ ਬਸ ਮੈਂ ਇੱਕ ਕਵਿਤਾ ਰਾਹੀਂ ਇਹੀ ਕਹਿਣਾ ਚਾਹੁੰਦੀ ਹਾਂ, ਮੈਂ ਤੁਹਾਨੂੰ ਬਸ ਇਹੀ ਕਹਿਣਾ ਚਾਹੁੰਦੀ ਹਾਂ, ਮੈਂ ਸਤਲੁਜ ਬਿਆਸ ਵਿੱਚ ਰਹਿਣਾ ਚਾਹੁੰਦੀ ਹਾਂ। ਮੈਨੂੰ ਊੜਾ ਆੜਾ ਈੜੀ ਅਤੇ ਸੱਸਾ ਚੰਗੇ ਲੱਗਦੇ ਨੇ, ਮੈਨੂੰ ਊੜਾ ਆੜਾ ਈੜੀ ਅਤੇ ਸੱਸਾ ਚੰਗੇ ਲੱਗਦੇ ਨੇ, ਮੈਂ ਇੱਕੋ ਸਾਹ ਦੇ ਵਿੱਚ ਪੈਂਤੀ ਕਹਿਣਾ ਚਾਹੁੰਦੀ ਹਾਂ। ਪੈਂਤੀ ਪਤਾ ਕੀ ਹੁੰਦੀ ਆ? ਠੀਕ ਹੈ। ਮੇਰੀ ਬੋਲੀ ਦੇ ਵਿੱਚ ਸ਼ਹਿਦ ਹੈ ਘੁਲਿਆ ਲੱਖਾਂ ਦਾ, ਮੇਰੀ ਬੋਲੀ ਦੇ ਵਿੱਚ ਸ਼ਹਿਦ ਹੈ ਘੁਲਿਆ ਲੱਖਾਂ ਦਾ, ਮੈਂ ਹਰ ਬਸ਼ਰ ਦੇ ਦਿਲ ਵਿੱਚ ਬਹਿਣਾ ਚਾਹੁੰਦੀ ਹਾਂ। ਸੱਸੇ ਪੈਰ ਬਿੰਦੀ ਸ਼ੇਰ ਬਣਾਏ ਵਾਜਾਂ ਵਾਲੇ ਨੇ, ਸੱਸੇ ਪੈਰ ਬਿੰਦੀ ਸ਼ੇਰ ਬਣਾਏ ਵਾਜਾਂ ਵਾਲੇ ਨੇ, ਅਨੰਦਪੁਰ ਸਾਹਿਬ ਤੋਂ ਹੋਕਾ ਦੇਣਾ ਚਾਹੁੰਦੀ ਹਾਂ। ਸਾਂਭ ਲਓ ਬੋਲੀ ਆਪਣੀ ਪਿਆਰੇ ਬੱਚਿਓ, ਸਾਂਭ ਲਓ ਬੋਲੀ ਆਪਣੀ ਪਿਆਰੇ ਵਿਦਿਆਰਥੀਓ, ਹਰ ਪੰਜਾਬੀ ਨੂੰ ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਏਸ਼ੀਅਨ ਦੇ ਵਿਦਿਆਰਥੀਆਂ ਨੂੰ ਮੈਂ ਇਹੀ ਕਹਿਣਾ ਚਾਹੁੰਦੀ ਹਾਂ। ਇੱਕ ਵਾਰ ਫੇਰ ਮੇਰੇ ਵੱਲੋਂ ਸਾਰਿਆਂ ਨੂੰ ਪੰਜਾਬੀ ਬੋਲੀ ਦੀਆਂ ਲੱਖ ਲੱਖ ਮੁਬਾਰਕਾਂ।
ਕਿਸੇ ਸੁਹਾਗਣ ਦੀ ਨੱਥ ਦਾ ਮੈਂ ਟੁਕੜਾ, ਕਿਸੇ ਪੰਜਾਬਣ ਦੀ ਵੰਗ ਦਾ ਹਾਂ। ਮਿਲੇ ਮਾਣ ਪੰਜਾਬੀ ਨੂੰ ਦੇਸ ਅੰਦਰ, ਆਸ਼ਿਕ ਮੁੱਢੋਂ ਮੈਂ ਇਸ ਉਮੰਗ ਦਾ ਹਾਂ। ਵਾਰਸ ਸ਼ਾਹ ਤੇ ਬੁੱਲ੍ਹੇ ਦੇ ਰੰਗ ਅੰਦਰ ਡੋਬ ਡੋਬ ਕੇ ਜ਼ਿੰਦਗੀ ਨੂੰ ਰੰਗਦਾ ਹਾਂ। ਰਵਾਂ ਇੱਥੇ ਤੇ ਯੂਪੀ 'ਚ ਕਰਾਂ ਗੱਲਾਂ, ਐਸੀ ਅਕਲ ਨੂੰ ਛਿੱਕੇ ਤੇ ਟੰਗਦਾ ਹਾਂ। ਮੈਂ ਪੰਜਾਬੀ, ਪੰਜਾਬ ਦਾ ਸ਼ਰਫ ਸੇਵਕ, ਸਦਾ ਖੈਰ ਪੰਜਾਬੀ ਦੀ ਮੰਗਦਾ ਹਾਂ। ਅੱਜ ਅੰਤਰਰਾਸ਼ਟਰੀ ਮਾਂ ਬੋਲੀ ਦਿਹਾੜਾ ਹੈ। ਸਾਰੀਆਂ ਮਾਤ ਭਾਸ਼ਾਵਾਂ ਜਿਨ੍ਹਾਂ ਦੀਆਂ ਵੀ ਹੈਗੀਆਂ ਨੇ, ਜੇ ਕਿਸੇ ਦੀ ਹਿੰਦੀ ਹੈ, ਜੇ ਕਿਸੇ ਦੀ ਪੰਜਾਬੀ ਹੈ, ਤਾਂ ਸਾਰਿਆਂ ਨੂੰ ਮਾਤ ਭਾਸ਼ਾ ਦਿਵਸ ਮੁਬਾਰਕ ਹੋਵੇ। ਨਾਵਾਂ ਅਸੀਂ ਆਪਣੀਆਂ ਗੱਲਾਂ ਦੂਜਿਆਂ ਨਾਲ ਸਾਂਝੀਆਂ ਕਰ ਸਕਦੇ ਹਾਂ। ਜਦੋਂ ਤੱਕ ਪੰਜਾਬੀ ਦੇ ਵਿੱਚ ਅਸੀਂ ਗੱਲ ਨਾ ਕਰੀਏ ਜਾਂ ਤੁਸੀਂ ਖੁਸ਼ੀ ਦੇ ਵਿੱਚ ਪੰਜਾਬੀ ਦੇ ਵਿੱਚ ਨਾ ਬੋਲੋ, ਉਦੋਂ ਤੱਕ ਜਿਹੜੀ ਸਾਡੀ ਗੱਲ ਦਾ ਸਾਨੂੰ ਸਵਾਦ ਨਹੀਂ ਆਉਂਦਾ ਸਵਾਰ ਕੇ।
ਸਪਨਾ ਮੈਮ,
ਆ ਜਾਓ, ਆ ਜਾਓ। ਦੁਨੀਆ ਦੇ ਵਿੱਚ ਪੰਜਾਬੀ ਹੈ, ਪਰ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜਿਵੇਂ ਅਸੀਂ ਪਹਿਲਾਂ ਵੀ ਮੈਮ ਉਹਨਾਂ ਨੇ ਵੀ ਗੱਲ ਕੀਤੀ ਹੈ ਵੀ ਰੁਜ਼ਗਾਰ ਦਾ ਸਾਧਨ ਨਹੀਂ ਪੰਜਾਬੀ ਬਣ ਸਕੀ, ਉਹਦੇ ਵਿੱਚ ਵੀ ਕਿਤੇ ਨਾ ਕਿਤੇ ਕਮੀ ਸਾਡੀ ਪੰਜਾਬੀਆਂ ਦੀ ਹੈ।
ਜਿਵੇਂ ਮੈਡਮ ਨੇ ਗੱਲ ਕੀਤੀ ਵੀ ਅਸੀਂ ਕਿਤੇ ਰੇਹੜੀ 'ਤੇ ਜਾਂਦੇ ਹਾਂ, ਅਸੀਂ ਕਿਤੇ ਸੂਟ ਵਾਲੀ ਦੁਕਾਨ 'ਤੇ ਜਾਂਦੇ ਹਾਂ, ਅਸੀਂ ਹਿੰਦੀ ਬੋਲਣ ਲੱਗ ਜਾਂਦੇ ਹਾਂ। ਕੋਈ ਵੀ ਪਰਦੇਸੀ ਸਾਡੇ ਪੰਜਾਬ ਦੇ ਵਿੱਚ ਆ ਕੇ ਰਹਿੰਦਾ ਤਾਂ ਉਹ ਆਪਣੀ ਭਾਸ਼ਾ ਬੋਲੂਗਾ, ਪਰ ਉਹ ਆਪਦੀ ਭਾਸ਼ਾ ਨਹੀਂ ਛੱਡਦਾ। ਅਸੀਂ ਆਪਣੀ ਭਾਸ਼ਾ ਨਾਲ ਦੀ ਨਾਲ ਛੱਡ ਕੇ ਉਹਦੇ ਨਾਲ ਉਹਦੀ ਭਾਸ਼ਾ 'ਚ ਗੱਲ ਕਰਨ ਲੱਗ ਜਾਂਦੇ ਹਾਂ। ਜਿਵੇਂ ਸਾਨੂੰ ਪੰਜਾਬੀ ਛੱਡ ਕੇ ਹਿੰਦੀ ਬਹੁਤੀ ਆਉਂਦੀ ਹੁੰਦੀ ਹੈ ਅਤੇ ਉਹਨੂੰ ਸਮਝ ਨਹੀਂ ਆਉਂਦੀ। ਅਤੇ ਮਾਂ ਬੋਲੀ, ਬ੍ਰਿਟਿਸ਼ ਕਾਊਂਸਲ ਨੇ ਵੀ ਇਹ ਹੁਣ ਪ੍ਰੂਫ ਹੋ ਗਿਆ ਵੀ ਜੇ ਕਿਸੇ ਨੇ ਕੋਈ ਵੀ ਭਾਸ਼ਾ ਸਿੱਖਣੀ ਹੈ ਤਾਂ ਸਭ ਤੋਂ ਪਹਿਲਾਂ ਉਹਨੂੰ ਉਹਦੀ ਮਾਤ ਭਾਸ਼ਾ ਆਉਣੀ ਚਾਹੀਦੀ ਹੈ। ਜੇ ਸਾਨੂੰ ਸਾਡੀ ਮਾਤ ਭਾਸ਼ਾ ਪੰਜਾਬੀ ਹੈ, ਜੇ ਸਾਨੂੰ ਪੰਜਾਬੀ ਚੰਗੀ ਤਰ੍ਹਾਂ ਆਉਂਦੀ ਹੈ ਤਾਂ ਹੀ ਅਸੀਂ ਕੋਈ ਦੂਜੀ ਭਾਸ਼ਾ ਸਿੱਖ ਸਕਦੇ ਹਾਂ। ਨਹੀਂ ਤਾਂ ਅਸੀਂ ਜਿਵੇਂ ਅੱਜ ਕੱਲ੍ਹ ਦੇ ਕਨਵੈਂਟ ਸਕੂਲਸ ਦੇ ਵਿੱਚ ਜਿਹੜੇ ਬੱਚੇ ਪੜ੍ਹੇ ਨੇ ਜਾਂ ਬਹੁਤ ਸਾਰੇ ਕਾਲਜਾਂ ਦੇ ਵਿੱਚ ਵੀ, ਮੈਂ ਇੱਥੇ ਵੀ ਦੇਖ ਰਹੀ ਸੀ, ਪਰ ਹੁਣ ਮੈਂ ਕਹਿਣਾ ਨਹੀਂ ਚਾਹੁੰਦੀ ਵੀ ਜਿਵੇਂ ਆਹ ਮਾਨ ਹੈ, ਮਾਨ ਨਹੀਂ ਪੰਜਾਬੀ ਦਾ ਸ਼ਬਦ, ਮਾਣ ਪੰਜਾਬੀ ਦਾ ਸ਼ਬਦ ਹੈ। ਮਾਂ ਬੋਲੀ ਪੰਜਾਬੀ ਸਾਡੀ, ਅਸੀਂ ਇਹਨੂੰ ਭੁੱਲਣਾ ਨਹੀਂ। ਸਾਡੀ ਮਾਂ ਬੋਲੀ ਪੰਜਾਬੀ ਤੇ ਮਾਨ, ਮਾਨ ਸ਼ਬਦ ਪੰਜਾਬੀ ਦਾ ਨਹੀਂ, ਮਾਣ।
ਇਹ ਵੀ ਲਿਖ ਚੁੱਕੇ ਸੀ, ਅਸੀਂ ਕੱਢ ਕੱਢ ਲਈ ਸੀ ਗਲਤੀ।
ਹਾਂਜੀ, ਤੇ ਮੈਨੂੰ ਜਾਨੋਂ ਵੱਧ ਪਿਆਰੀ, ਨੰਨੇ ਦੇ ਉੱਤੇ ਬਿੰਦੀ, ਹੋੜਾ ਪਾਇਆ ਹੋਇਆ, ਬਿੰਦੀ ਪਾਈ ਹੋਈ ਹੋਈ।
ਅਸੀਂ ਬਾਅਦ 'ਚ ਦੱਸਾਂਗੇ ਬੱਚਿਆਂ ਨੂੰ।
ਅਸੀਂ ਭੁੱਲ ਜਾਂਦੇ ਹਾਂ ਕਿਉਂਕਿ ਅਸੀਂ WhatsApp 'ਤੇ ਉਸ ਤਰੀਕੇ ਲਿਖਦੇ ਹਾਂ ਵੀ ਪੰਜਾਬੀ ਦਾ ਕਿਤੇ ਨਾ ਕਿਤੇ ਧਿਆਨ ਸਾਡਾ ਵੀ ਨਹੀਂ ਰਹਿੰਦਾ, ਜਾਂ ਜਿਹੜੇ ਗੌਰਮੈਂਟ ਸਕੂਲਾਂ ਦੇ ਵਿੱਚ ਬੱਚੇ ਪੜ੍ਹੇ ਨੇ, ਨਾ ਉਹ ਪੰਜਾਬੀ ਜੋਗੇ ਨੇ, ਨਾ ਉਹ ਅੰਗਰੇਜ਼ੀ ਜੋਗੇ ਨੇ। ਇਸ ਕਰਕੇ ਪਹਿਲਾਂ ਆਪਣੀ ਮਾਤ ਭਾਸ਼ਾ ਦੇ ਵਿੱਚ ਜੇ ਪੱਕੇ ਹੋਈਏ, ਬਹੁਤ ਸਾਰੀਆਂ ਜਿਵੇਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਵੀ ਪੰਜਾਬੀ ਦੇ ਵੱਡੇ ਵੱਡੇ ਵਿਦਵਾਨ ਨੇ, ਤਾਂ ਉਹਨਾਂ ਨੇ ਵੀ ਇਹ ਕਿਹਾ ਕਿ ਜੇ ਬੱਚਾ ਸਭ ਤੋਂ ਪਹਿਲਾਂ ਜਿਹੜਾ ਨਰਸਰੀ ਦੇ ਵਿੱਚ ਅਸੀਂ ਅੰਗਰੇਜ਼ੀ ਸ਼ੁਰੂ ਕਰ ਦਿੰਦੇ ਹਾਂ, ਜੇ ਉੱਥੋਂ ਉਹਨੂੰ ਪਹਿਲਾਂ ਪੰਜਾਬੀ ਪੜ੍ਹਾਈ ਜਾਊਗੀ ਤਾਂ ਉਹ ਅੰਗਰੇਜ਼ੀ ਦੇ ਵਿੱਚ ਵੀ, ਹੋਰ ਭਾਸ਼ਾਵਾਂ ਦੇ ਵਿੱਚ ਵੀ ਚੰਗੀ ਤਰ੍ਹਾਂ ਸਫਲ ਹੋ ਸਕੂ। ਰੱਖਾਂ ਮੈਂ ਇਕਬਾਲ ਪੰਜਾਬੀ ਦਾ, ਝੱਖੜਾਂ ਦੇ ਵਿੱਚ ਰੱਖ ਦਿੱਤਾ ਏ ਦੀਵਾ ਬਾਲ ਪੰਜਾਬੀ ਦਾ। ਲੋਕੀ ਮੰਗ ਮੰਗਾ ਕੇ ਆਪਣਾ ਬੋਲ ਬਣਾ ਕੇ ਬਹਿ ਗਏ ਨੇ, ਅਸਾਂ ਤਾਂ ਮਿੱਟੀ ਕਰ ਦਿੱਤਾ ਏ ਸੋਨਾ ਗਾਲ ਪੰਜਾਬੀ ਦਾ। ਜਿਹੜੇ ਆਖਣ ਵਿੱਚ ਪੰਜਾਬੀ ਵਸਤ ਨਹੀਂ, ਤਹਿਜ਼ੀਬ ਨਹੀਂ, ਪੜ੍ਹ ਕੇ ਵੇਖਣ ਕਦੇ ਵਾਰਸ ਬੁੱਲ੍ਹਾ ਬਾਹੂ ਲਾਲ ਪੰਜਾਬੀ ਦਾ। ਮਨ ਦਾ ਮਾਸ ਖਵਾ ਦਿੰਦਾ ਏ ਜਿਹੜਾ ਇਹਨੂੰ ਪਿਆਰ ਕਰੇ, ਕੋਈ ਵੀ ਜਬਰਨ ਕਰ ਨਹੀਂ ਸਕਦਾ ਵਿੰਗਾ ਵਾਲ ਪੰਜਾਬੀ ਦਾ, ਵਿੰਗਾ ਵਾਲ ਪੰਜਾਬੀ ਦਾ। ਧੰਨਵਾਦ।
ਸਾਡੀ ਮਾਂ ਬੋਲੀ 'ਤੇ ਮਾਣ, ਸਾਨੂੰ ਹੈ ਸਾਡੀ ਮਾਂ ਬੋਲੀ 'ਤੇ ਮਾਣ।
और सभी पार्टिसिपेंट, स्टूडेंट्स, टीचर सबने बहुत अच्छे से प्रेजेंट किया, उनको भी बहुत बहुत धन्यवाद। और मैं जो कई चीज़ें सुन रही थी, फिर मैंने सोचा कि हम इंडिया में कितनी लैंग्वेज बोली जाती है, है कोई बता सकता है?
Twenty two twenty two
और कनाडा में कितनी बोली जाती हैं? टू। फिर भी हम इतनी लैंग्वेज बोलते हुए भी हम एक हैं। जो अच्छाई थी वो किसी ने नहीं देखी।
Unity in diversity.
भिन्न भिन्न लैंग्वेज हैं अपनी, फिर भी हम यूनाइट हैं। तो क्यों ना हम इसका स्वाद लें, वो कि हमने अपना कंस्ट्रेंट बना रखा है।
Unity in
ये चीज़ नहीं होनी चाहिए। अपने एरिया को वास्ट करना चाहिए। अगर हमें कहीं जाके कर्नाटका में साग बनाने की रेसिपी सिखानी है तो क्या हम पंजाबी में बोलेंगे? इसका मुझे आंसर चाहिए। किसमें बताओगे आप?
उनकी नेटिव लैंग्वेज, उनकी नेटिव लैंग्वेज।
क्या? तो वो कहेंगे कि नहीं, हमने उसी में समझना है। तो बच्चे, हमने इस बात के लिए लड़ना नहीं है, हमने अपनी एक्सपेंशन को बढ़ाना है। फॉलो हमने अपनी लैंग्वेज करनी है, बट रिस्पेक्ट हमने सभी की माँ बोली को करना है। तो फ्रेंच हम जब वहाँ जाते हैं तो सीखते हैं, बट वो हमारी हिंदी, इंग्लिश या जो भी लैंग्वेज हो उसको डिसरिस्पेक्ट नहीं करते। अब हम मैं अपनी बात करूँ, मैं बाहर से हूँ, इलाहाबाद यूनिवर्सिटी से, मैंने पंजाबी नहीं पढ़ी थी, बट जब मैं यहाँ आई तो किसी ने डिसरिस्पेक्ट नहीं किया, बट मुझे सीखना था इसलिए मैंने पंजाबी सीखी। अगर मैं अपने आप को कंस्ट्रेंट लगा लेती, नहीं मैंने हिंदी ही बोलनी है, नहीं सीखनी है, तो क्या मैं यहाँ सर्वाइव कर पाती? तो बच्चे, ये माँ बोली दिवस इसलिए बनाया गया था कि हमने अपने इसको ना और बढ़ाना है, किस तरह से हम इनलार्ज कर सकते थे। इंग्लिश क्यों चली? क्योंकि अभी भी उसको इंग्लिश बोलने वाले बहुत कम लोग हैं, फ्रेंच सबसे ज़्यादा बोलते हैं। क्यों? क्योंकि उन्हें अपने आप को बढ़ाया बहुत। जो मोस्ट ऑफ the literature थे, साइंटिफिक लैंग्वेज थे, जो भी हमारे, मैं बेस हमारा साइंस का इसलिए मैं बता रही हूँ आपको, जो भी एक्सपेरिमेंट थे, जितनी चीज़ें थ्योरी थी, वो सब इंग्लिश में लिखी गई, तो वो बढ़ती चली गई। हम अपने आप को उस लेवल तक ला ही नहीं पाए। इवन देखा जाए तो हिंदी से भी पहले संस्कृत थी, कितने लोग जानते हैं आज? नहीं आ पाए। तो रखना नहीं है, मैं किसी को क्रिटिसाइज नहीं कर रही हूँ, बस दो बातें मैंने बतानी थी वो कर रही हूँ कि अगर आपको उस जगह जाना है तो वो लैंग्वेज आपको सीखनी ही पड़ेगी। अगर आप चाहो एक दिन में वो बोल ले तो नहीं बोल पाएगा। तो बस मैं इतना ही कहना चाहूँगी कि जो भी लैंग्वेज सीखो, जो भी करो, उसमें अपने आप को परिपक्व करो, बिल्कुल परफेक्ट हो, और इस बात को लेके हमने लड़ना नहीं है और सब रिस्पेक्ट करके पूछना। और आप सबसे ज़्यादा पंजाबियों को खुश होना चाहिए, चाहे उनको गाने ना आते हों। कश्मीर से कन्याकुमारी तक सिर्फ पंजाबी बीट्स ही बजते होते हैं, है कि नहीं? तो इस पर खुश हो आप। कहीं भी आप गाना ले लो, उनको चाहे पस, समझ नहीं आता होगी क्या है, बट जब मैं पार्टी होती है वो आई आपका ਕਾਲੀ ਐਕਟਿਵਾ ਦਾ ਹੀ बजता है आजकल।
अभी मैं रिसेंटली अंडमान जाके आई, मैं हूँ देखा, वहाँ भी मैंने देखा वो क्रूज पे यही गाना बज रहा था। तो मतलब तब हम मैं प्राउड फील करती हूँ कि चलो यहाँ कहीं तो है। तो हमने लड़ना नहीं है बच्चे ना, हमने अच्छे से सीखना है और जो चीज़ अच्छी होती है जरूर सीखनी चाहिए। मेरा तो ये कहना है। बहुत बहुत धन्यवाद।
ਮੈਂ ਉਹ ਵਧਾਈ ਦੇ ਪਾਤਰ ਨੇ। ਮੈਂ ਉਹਨਾਂ ਬੱਚਿਆਂ ਦਾ ਅਨਾਉਂਸ ਕਰਨਾ ਚਾਹੁੰਦੀ ਹਾਂ ਨਾਂ। ਸਭ ਤੋਂ ਪਹਿਲਾਂ ਮੈਂ ਕਵਿਤਾ ਮੁਕਾਬਲੇ ਦੀ ਗੱਲ ਕਰਦੀ ਹਾਂ। ਉਹਦੇ ਵਿੱਚੋਂ ਸਭ ਤੋਂ ਜਿਹੜੀ ਹੈਗੀ ਹੈ Harshdeep Kaur, B S C B Ed six sem. ਬੇਟੇ, ਸਾਰੇ ਬੱਚਿਆਂ ਦਾ ਮੈਂ ਨਾਂ ਅਨਾਉਂਸ ਕਰ ਦੇਣਾ, ਫਿਰ ਇਕੱਠੇ ਸਾਰੇ ਬੱਚੇ ਸਰਟੀਫਿਕੇਟ ਲੈ ਕੇ ਫਿਰ ਇੱਕ ਫੋਟੋ ਹੋ ਜਾਏਗੀ ਤੁਹਾਡੀ। ਖੜੇ ਹੋਈ ਜਾਓ ਜਿਵੇਂ ਜਿਵੇਂ ਮੈਂ ਨਾਂ ਅਨਾਉਂਸ ਕਰਦੀ ਹਾਂ। ਹਾਂਜੀ, second Nancy, B S C B Ed fourth sem. ਹਾਂਜੀ, ਥਰਡ ਸਾਡੇ ਦੋ ਬੱਚੇ ਆਏ ਨੇ, Harjot Kaur, B A B Ed second sem ਤੇ Satwinder Kaur, B A B Ed six sem. ਹਾਂਜੀ, ਉਸ ਤੋਂ ਬਾਅਦ ਹੈ ਸਾਡਾ ਜਿਹੜਾ ਭਾਸ਼ਣ ਮੁਕਾਬਲਾ ਹੋਇਆ, ਉਹਦੇ ਵਿੱਚੋਂ Harpreet Kaur, B Ed second second sem, Rajinder Singh, B A final second ਤੇ ਆਜੂ, B A B Ed second sem third. ਹੁਣ ਆਪਾਂ ਆ ਜਾਈਏ ਇਹਨਾਂ ਤੇ, ਆਪਣੇ ਪੋਸਟਰ ਮੇਕਿੰਗ ਤੇ ਸਲੋਗਨ ਤੇ। ਮੁਸਕਾਨ ਤੁਹਾਡੇ ਸਾਹਮਣੇ ਹੀ, ਆਪਾਂ ਨੂੰ ਕੁਝ ਕਹਿਣ ਦੀ ਲੋੜ ਨਹੀਂ। First B A B Ed second sem, ਇਹਦੀ ਫਸਟ ਪੋਜੀਸ਼ਨ ਹੈ। ਸੈਕਿੰਡ ਤੇ ਹੈ,
ਇੱਕ ਡਾਈਸ ਤੇ ਵੀ ਲੱਗਿਆ ਹੋਇਆ ਮੈਮ।
ਇਹ ਇਹ ਚਾਰਟ ਵਿੱਚ ਆਏਗਾ, ਚਾਰਟ ਵਿੱਚ ਲਵਾਂਗੇ।
ਠੀਕ ਹੈ।
ਉਹ ਸਲੋਗਨ ਚ ਕੱਢਦੇ ਆ ਪਹਿਲਾਂ।
ਹਾਂਜੀ।